ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਠੂਲੀਵਾਲ, ਤਹਿਸੀਲ ਤੇ ਜ਼ਿਲ੍ਹਾ ਬਰਨਾਲਾ। ਸੁਖਜੀਤ ਕੋਲੇ ਪਹੁੰਚੇ ਹੋਏ ਆ। ਗਾਵਾਂ ਸੱਜਣੋ ਛੇ ਦਿਖਾ ਦਾਂਗੇ, ਦੋ ਗੱਬਣਾ, ਇੱਕ ਤੋਕੜ ਗੱਬਣਾ ਤੇ ਤਿੰਨ ਤਾਜ਼ੀਆਂ ਸੂਈਆਂ। ਤੇ ਜਿਹੜਾ ਰੇਟ ਆ, ਰੇਟ ਅੱਜ ਦਾ ਬਾਈ ਕਹਿੰਦਾ ਨਾ ਇਹ ਮੰਨ ਲਓ ਵੀ ਪੰਜਾਹ ਹਜ਼ਾਰ ਤੋਂ ਲਾ ਕੇ ਸੱਤਰ ਪਝੱਤਰ ਹਜ਼ਾਰ ਤੱਕ ਵਾਲਾ ਰੇਟ ਰਹੂਗਾ, ਕਿਉਂਕਿ ਕਾਫੀ ਭਰਾਵਾਂ ਦੇ ਫੋਨ ਆਉਂਦੇ ਤੇ ਵੀ ਯਾਰ ਛੋਟੇ ਪੜਤੇ ਵਾਲੀਆਂ ਗਾਵਾਂ ਲੈਣੇ ਨੇ। ਐਤਕੀ ਦਾ ਜਿਹੜਾ ਲਾਟ ਆ, ਲਾਟ ਬਾਈ ਕਹਿੰਦਾ ਛੋਟੇ ਰੇਟ ਵਾਲੀ ਦੇਣਾ ਭਰਾਵਾਂ ਨੂੰ। ਆ ਜਾ ਸੁਖਜੀਤ ਉਰਲੇ ਬੰਨੇ, ਫਿਰ ਸ਼ੁਰੂ ਕਿਹੜੇ ਪਾਸੋਂ ਕਰੀਏ?
ਸ਼ੁਰੂ ਸੂਈਆਂ ਹੋਈਆਂ ਤੋਂ ਹੀ ਕਰ ਲਓ ਜੀ, ਕਰ ਲਓ ਜੀ।
ਤਾਜੀ ਤੋਂ ਕਰ ਦਈਏ? ਆ ਜਾ ਗੈਰੀ, ਲਿਆ ਕੈਮਰਾ ਇੱਧਰਲੇ ਬੰਨੇ, ਫਿਰ ਇੱਥੋਂ ਕਰਾਂਗੇ ਸ਼ੁਰੂ। ਇਹ ਨੰਬਰ ਬੋਲ ਤੇਰਾ।
ਨੰਬਰ ਬਾਹਠ ਤਿੰਨ ਪਚਾਨਵੇਂ ਜੀ, ਸੈਂਤੀ ਇੱਕ ਪਚਾਨਵੇਂ ਜੀ।
ਹਾਂਜੀ, ਬਾਹਠ ਤਿੰਨ ਪਚਾਨਵੇਂ ਸੈਂਤੀ ਇੱਕ ਪਚਾਨਵੇਂ। ਸ਼ੁਰੂਆਤ ਇੱਥੋਂ ਕਰ ਲਾਂਗੇ ਨਾ।
ਹਾਂਜੀ।
ਹਾਈਟ ਆ ਗਈ ਮੀਡੀਅਮ, ਹਾਈਟ ਨਹੀਂ ਬਾਹਲੀ ਜ਼ਿਆਦਾ ਵੱਡੀ ਹੈਗੀ, ਪਰ ਕੁਆਲਿਟੀ ਵੱਛੀ ਦੀ ਬਾਹਲੀ ਆ ਥੱਲਿਓਂ। ਇਹ ਇੱਥੋਂ ਕਰ ਸਕਦੇ ਹੋ ਚੈੱਕ। ਐਨ ਆ ਗਿਆ ਫਾੜੀ ਵਾਲਾ ਲੇਵਾ, ਥਣ ਲੱਗਿਆ ਇਹਨੂੰ ਹੱਥੀ ਚਬਾਈ ਵਾਲਾ। ਸੂਆ ਸੁਖਜੀਤ ਤੋਰ ਖੋਲ ਕੇ, ਕਦੋਂ ਸੂਈ ਆ?
ਸੂਆ ਦੂਜਾ ਜੀ। ਇਹਨੂੰ ਅੱਜ ਸੂਈ ਨੂੰ ਤੀਜਾ ਦਿਨ ਆ ਜੀ।
ਤੀਜਾ ਦਿਨ।
ਹਾਂ।
ਕਿੰਨੀ ਬੋਲੀ ਆ
ਬੌਲੀ ਇਹਦੇ ਥੱਲੇ ਚੌਦਾਂ ਕਿਲੋ ਕੋਈ ਵੀ ਮੰਨ ਕੇ ਲਿਜਾ ਸਕਦਾ ਗਾ।
ਹੈਗੀ?
ਹਾਂ, ਡੰਗ ਤੋਂ ਡੰਗ, ਚਾਹੇ ਚਾਰ ਡੰਗ ਮੰਨ ਲੈ ਜੀ ਬੰਦਾ।
ਡੰਗ ਤੋਂ ਡੰਗ। ਹਾਂ, ਇੱਕ ਗੱਲ ਹੋਰ ਦੱਸਦਾ ਨਾ, ਜਿਹੜਾ ਅੱਜ ਵਾਲਾ ਲਾਟ ਆ ਇਹਦਾ ਰੇਟ ਵੀ ਨਾਰਮਲ ਆ ਤੇ ਗਾਵਾਂ ਹੈਗੀਆਂ ਵੀ ਯਾਰ ਅੱਗੇ ਮੌਸਮ 'ਚ ਚੱਲਣ ਵਾਲੀਆਂ ਨੇ। ਜਿੱਦਾਂ ਦਾ ਅੱਗੇ ਮੌਸਮ ਆਊਗਾ ਉਦਾਂ ਦੇ ਮੌਸਮ ਵਾਲੀਆਂ ਗਾਵਾਂ ਹੀ ਫੜੀਆਂ ਨੇ ਬਾਈ ਨੇ ਐਤਕੀ। ਘੁਮਾ ਲਾ ਚੋਬਰਾ ਇੱਥੋਂ।
ਹੁਣ ਗਰਮੀ 'ਚ ਇਹੋ ਜਿਹੀਆਂ ਹੀ ਚੱਲਣੀਆਂ ਨੇ ਜੀ।
ਠੀਕ ਆ, ਠੀਕ ਆ।
ਹਾਂ, ਦੁੱਧ ਵੀਹ ਕਿਲੋ ਬੱਸੀ ਨੇ ਆਰਾਮਦਾਰੀ ਨਾਲ ਹੀ ਕੱਢੀ ਜਾਣਾ ਜੀ।
ਕਿੰਨਾ ਕੁ ਦੁੱਧ ਪਾ ਦੂਗੀ? ਆ ਹਾਈਟ ਹਾਈਟ ਜ਼ਰੂਰ ਆਪਾਂ ਕਹਿ ਸਕਦੇ ਹਾਂ ਮੀਡੀਅਮ ਆ, ਪਰ ਉਦਾਂ ਮਜ਼ਬੂਤ ਵਾਲੀ ਆ ਹਨਾ।
ਲੱਤਾਂ ਲੁੱਤਾਂ ਦੇ ਦੇਖੋ ਜੀ ਕਿੰਨੇ ਮਜ਼ਬੂਤ ਆ।
ਐਨ ਭਈਆ ਜਮਾ ਬੱਟੇ ਵਰਗੀ, ਫੁੱਲ ਮਜ਼ਬੂਤੀ ਚ ਆ ਗਈ। ਦੁੱਧ ਬਾਈ ਕਹਿੰਦਾ ਚੰਗਾ ਪਾ ਦੂਗੀ। ਕਿੰਨਾ ਦੱਸਿਆ ਹੁਣ?
ਦੁੱਧ ਚੌਦਾਂ ਕਿਲੋ ਤਿਆਰ ਆ ਜੀ।
ਚੌਦਾਂ ਕਿੱਲੋ ਹੁਣ ਇਹਦੇ ਕੋਲ ਹੈਗਾ ਰੈਡੀ।
ਹਾਂ, ਠੰਡਾ ਕਰਕੇ ਕੋਈ ਝੱਗ ਵਾਲਾ ਤਾਂ ਚਾਹੇ ਸੋਲਾਂ ਕਿਲੋ ਮੰਨਿਆ ਦਾਂਗੇ ਆਪਾਂ, ਇਹ ਤਾਂ ਕੋਈ ਗੱਲ ਹੀ ਨਹੀਂ ਹੈ ਜੀ।
ਕਿੰਨੇ ਪੈਸੇ? ਪੈਸੇ ਇਹਦੇ ਫਿਰ ਫੋਨ ਤੇ ਮਤਲਬ ਰੇਟ ਰਹੂਗਾ ਪੰਜਾਹ ਤੋਂ ਸੱਤਰ ਪਝੱਤਰ।
ਪੈਸੇ ਤੇ ਫੋਨ ਤੇ ਕਰ ਲਾਂਗੇ ਜੀ। ਹਾਂ, ਸੱਤਰ ਪਝੱਤਰ ਹੱਦ ਆ ਜੀ।
ਠੀਕ ਆ ਗੱਲ ਆ।
ਹਾਂ
ਰੇਟ ਬਾਈ ਕਹਿੰਦਾ ਪੰਜਾਹ ਤੋਂ ਸੱਤਰ ਪਝੱਤਰ ਹਜ਼ਾਰ ਹੀ ਰਹੂਗਾ, ਸ਼ੁਰੂਆਤ 'ਚ ਹੀ ਦੱਸਤਾ ਤੁਹਾਨੂੰ। ਤੇ ਹੁਣ ਮਾਰਦੇ ਕਰੀ ਦੋ ਨੰਬਰ ਵਾਲੀ ਤੇ ਕੈਮਰਾ। ਤੋਰ ਸੁਖਜੀਤ ਖੋਲ ਕੇ, ਥਣ ਥੋਣੇ ਨੂੰ ਵੀ ਚੰਗਾ ਲੱਗਿਆ ਨਾ।
ਹਾਂ, ਇਹਦਾ ਵੀ ਪੂਰਾ ਵਧੀਆ ਜੀ।
ਬੱਚੇ ਕੀ ਆ ਗਏ ਨਾਲ ਇਹਨਾਂ ਦੇ?
ਉਹ ਉਹਦੇ ਮਗਰ ਬੱਸਾ ਆ ਗਿਆ ਜੀ, ਇਹਦੇ ਮਗਰ ਬੱਸੀ ਹੈਗੀ।
ਠੀਕ ਹੈ ਗੱਲ।
ਹਾਂ,
ਇਹਦੇ ਨਾਲ ਆ ਗਈ ਬੱਚੀ ਇੱਕ ਨੰਬਰ ਵਾਲੀ ਆ, ਮਗਰ ਆ ਗਿਆ ਬੱਚਾ।
ਤੀਜਾ ਦਿਨ ਹੀ ਇਹਨੂੰ ਆ ਸੂਈ ਨੂੰ ਜੀ, ਇਕੱਠੀਆਂ ਹੀ ਸੂਈਆਂ ਨੇ ਦੋਨੇ ਇਹ।
ਆ ਮੀਣੀ ਆ, ਸਿੰਘ ਹਲਦੇ ਆ ਨਾ।
ਹਾਂ, ਸਿੰਘ ਹਲਦੇ ਨੇ ਪੂਰੇ।
ਠੀਕ ਹੈ ਗੱਲ। ਤੇ ਫੈਟ ਫੂਟ ਆਉਂਦੀ ਆ ਮੱਝਾਂ ਵਰਗੀ ਇਹਦੀ?
ਫੈਟ ਮੱਝਾਂ ਵਾਲੀ ਜੀ ਜਮਾ।
ਮੱਝਾਂ ਵਾਲਾ ਸਿਸਟਮ ਹੀ ਹੋ ਜਾਊਗਾ। ਐਂ ਘੁਮਾ ਲਾ ਤੇਰੇ ਵਾਲੇ ਪਾਸੇ, ਉਤਲੇ ਬੰਨੀ ਘੁਮਾ ਲਾ। ਇਹ ਕਹਿ ਦਿੰਦਾ ਸੂਆ ਹੋ ਗਿਆ।
ਇਹਦਾ ਵੀ ਤੀਜਾ ਦਿਨ ਹੀ ਆ ਜੀ।
ਕਿੰਨੀ ਬੌਲੀ ਆ ਇਹਦੇ ਕੋਲੇ?
ਬੌਲੀ ਇਹਦੇ ਥੱਲੇ ਵੀ ਚੌਦਾਂ ਕਿਲੋ ਮੰਨਿਆ ਦਾਂਗੇ ਜੀ ਆਪਾਂ, ਡੰਗ ਦੋ ਡੰਗ।
ਚੌਦਾਂ ਹੈਗੀ ਟਾਈਮ ਦੋ ਟਾਈਮ ਹਾਂ ਚੌਦਾਂ ਬਾਈ ਕਹਿੰਦਾ ਟਾਈਮ ਤੋਂ ਟਾਈਮ ਇਹਦੇ ਥੱਲੇ ਵੀ ਬਣਿਆ ਦਾਂਗੇ।
ਹਾਂ,
ਤੇ ਦੁੱਧ ਜਿਵੇਂ ਤੁਹਾਨੂੰ ਮੈਂ ਦੱਸਿਆ ਵੀ ਇਹ ਸਮਝ ਲਓ ਮਤਲਬ ਮੱਝਾਂ ਵਰਗਾ ਦੁੱਧ ਹੀ ਹੋਊਗਾ ਇਹ ਗਾਵਾਂ ਦਾ, ਬਿਲਕੁਲ ਮਜ਼ਬੂਤ ਆ ਗਈਆਂ। ਚਬਾਈ ਦੇ ਮਾਮਲੇ 'ਚ ਕਿਵੇਂ ਨੇ ਬਾਈ?
ਚਬਾਈ ਦੀਆਂ ਠੰਡੀਆਂ ਨੇ ਜੀ, ਨਿਆਣਾ ਪਾਓ ਨਾ ਪਾਓ, ਹਾਂ ਕੋਈ ਚੱਕਰ ਹੀ ਨਹੀਂ ਹੈਗਾ ਜੀ।
ਹੱਥ ਲਾਉਣ ਦੀ ਲੋੜ ਨਹੀਂ ਜਿਵੇਂ। ਅੱਛਾ, ਬਿਨਾਂ ਨਿਆਣੇ ਤੋਂ ਕਿੰਨੇ ਪੈਸੇ ਰੇ ਪੈਸੇ ਦਾ ਫਿਰ ਤੂੰ ਕਹਿੰਦਾ ਵੀ ਫੋਨ ਤੇ ਹੀ ਕਰਨੇ ਨਾ।
ਹਾਂ, ਪੈਸੇ ਫੋਨ ਤੇ ਜੀ, ਹੋਊਗਾ ਜਾਇਜ਼।
ਪੰਜਾਹ ਤੋਂ ਸੱਤਰ ਵਾਲੀ ਰਹੂ, ਉਦੋਂ ਤਾਂ ਨਹੀਂ ਟੱਪਦਾ ਕਿਤੇ ਫੋਨ ਤੇ, ਕਿਤੇ ਫੋਨ ਤੇ ਪਚਾਸੀ ਨੱਬੇ ਲੱਖ ਆ, ਉਹ ਕੰਮ ਨਹੀਂ ਹੁੰਦਾ।
ਹਾਂ, ਨਾ ਨਾ ਨਾ, ਪਝੱਤਰ ਹਜ਼ਾਰ ਤੋਂ ਟੱਪਦਾ ਨਹੀਂ ਹੈਗਾ ਆਪਣਾ ਰੇਟ ਜੀ। ਨਹੀਂ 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 ਨਹੀਂ, ਜਿਹੜਾ
ਨਾਲ ਆ ਗਈ ਬੱਛੀ, ਲੈ ਹੋਰ ਸਾਈਡ ਨੂੰ ਮਾਰ ਗਿਆ ਕੈਮਰਾ, ਨਾਲ ਆ ਗਈ ਇਹਦੇ ਆਹ ਬੱਛੀ।
ਬੱਸੀ ਪੂਰੀ ਕੁਆਲਿਟੀ ਦੀ ਹੈ ਜੀ।
ਇਹਦਾ ਨੰਬਰ ਆ ਗਿਆ ਦੂਜਾ। ਤੇ ਹੁਣ ਆ ਜਾ ਤਿੰਨ ਨੰਬਰ ਵਾਲੀ ਤੇ ਆਹ ਬੱਛੀ ਤੇ ਮਾਰਦੇ ਕੈਮਰਾ। ਇਹ ਆ ਗਈ ਬਲੈਕ ਕਲਰ 'ਚ।
ਲੇਵਾ ਇਹਨੂੰ ਵੀ ਸੋਹਣਾ ਲੱਗਿਆ। ਸੂਆ ਇਹਦਾ ਪਹਿਲਾ ਆ, ਤੋਰ ਖੋਲ ਕੇ ਫਿਰ।
ਸੂਆ ਇਹਦਾ ਪਹਿਲਾ ਜੀ। ਹਾਂ, ਦੋ ਤੋਂ ਚਾਰ ਦੰਦ ਹੋ ਰਹੀ ਆ ਬੱਸੀ।
ਠੀਕ ਆ ਗੱਲ, ਦੰਦਾਂ 'ਚ ਹੀ ਆ।
ਹਾਂ, ਦੰਦਾਂ 'ਚ ਹੀ ਆ ਜੀ।
ਆ ਹਾਈਟ ਸੋਹਣੀ ਕਰ ਜੂਗੀ ਨਾ। ਆ ਪਰੇਸ਼ਾਨ ਨਾ ਕਰ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਦੇਖ ਲੂਗਾ ਭਰਾ ਜਿਹੜਾ ਆਊਗਾ।
ਹਾਂ,
ਤੋਰ ਦੇ ਤੋਰ ਦੇ ਖੋਲ ਕੇ, ਤੰਗ ਨਾ ਕਰ ਯਾਰ। ਕਿੰਨੇ ਦਿਨ ਦਾ ਸੂਆ ਇਹਦਾ?
ਇਹਨੂੰ ਹੋ ਗਏ ਚਾਰ ਦਿਨ ਸੂਈ ਨੂੰ।
ਚਾਰ ਦਿਨ।
ਹਾਂ, ਇਹਦੇ ਲਵੇ ਬੌਲੀ ਹੈਗੀ ਆ ਬਾਰਾਂ ਕਿਲੋ ਜੀ।
ਕਿੰਨੀ ਬੋਲੀ ਹਾਜ਼ਰ ਹੈ? ਬਾਰਾਂ ਹੈਗੀ ਟਾਈਮ ਦੋ ਟਾਈਮ ਚੋਣ ਵਾਲੀ।
ਹਾਂ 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 ਹਾਂ
ਤੇ ਫੈਟ ਪਰਸੈਂਟੇਜ ਇਹਦੀ ਵੀ ਚੰਗੀ ਹੋਊਗੀ, ਕਿਉਂਕਿ ਜਿਵੇਂ ਤੁਹਾਨੂੰ ਮੈਂ ਸ਼ੁਰੂ 'ਚ ਹੀ ਦੱਸਿਆ ਸੀ ਨਾ ਵੀ ਕ੍ਰੋਸ ਅੰਗ ਵਾਲੀਆਂ ਗਾਵਾਂ ਨੇ ਅੱਜ, ਤੇ ਸੁਭਾਅ ਦੀਆਂ ਬਾਈ ਕਹਿੰਦਾ ਠੰਡੀਆਂ ਨੇ, ਵੀ ਤੁਸੀਂ ਬਿਨਾਂ ਨਿਆਣੇ ਤੋਂ ਵੀ ਚੋ ਸਕਦੇ ਹੋ, ਉਹ ਸਮੱਸਿਆ ਨਹੀਂ ਤੁਹਾਨੂੰ ਆਊਗੀ ਚੋਣ ਚਬਾਉਣ 'ਚ ਵੀ, ਗਰਮ ਨਿਕਲ ਜੂ ਗਾਂ ਕੋਈ ਵੀ।
ਫੈਟ ਇਹਦੀ ਵੀ ਪੂਰੀ ਚੰਗੀ ਹੈ ਜੀ। ਇਹਦੇ ਮਗਰ ਆ ਬੱਸਾ ਵੀਰੇ।
ਆਹ ਬੱਛਾ ਨਾਲ ਇਹਦੇ।
ਹਾਂ,
ਠੀਕ ਆ ਗੱਲ। ਆ ਲੈ ਚੱਲ ਗਰੀ, ਮਾਰ ਦੇ ਕੈਮਰਾ ਇੱਥੋਂ। ਚਬਾਈ ਦੀ ਕਿਵੇਂ ਆ ਬਾਈ?
ਚਵਾਈ ਦੀ ਪੂਰੀ ਠੰਡੀ ਹੈ ਜੀ, ਪੋਲੀ ਚਵਾਈ ਹੈਗੀ, ਨਾਲੇ ਆਪਣੀ ਗਰੰਟੀ ਹੈ ਜੀ ਉਹਦੀ ਹਰੇਕ ਪੱਖ ਤੋਂ।
ਸੌ ਦੀ ਸੌ। ਸ਼ਰਲਾ ਛਿੱਟਾ ਟੈਟ ਫੈਟ ਹਰੇਕ ਪੱਖ ਤੋਂ। ਉਹ ਬਾਈ ਕਹਿੰਦਾ ਗਾਰੰਟੀ ਵਾਲਾ ਕੰਮ ਹੀ ਰਹੂਗਾ। ਬਾਕੀ ਜਿਹੜੇ ਸੱਜਣ ਨੇ ਪਾਸ ਕਰਕੇ ਲਿਆਉਣੀਆਂ ਯਾਰ, ਉਹ ਪਾਸ ਵੀ ਕਰਕੇ ਲੈ ਜੇ, ਉਹਦੇ ਲਈ ਬਾਈ ਕਹਿੰਦਾ ਕੋਈ ਦਿੱਕਤ ਵਾਲਾ ਕੰਮ ਨਹੀਂ। ਤੇ ਹੁਣ ਗਹਿਰੀ ਆਹ ਬੱਛੀ ਤੇ ਮਾਰ ਕੈਮਰਾ ਵੀ, ਆਹ ਤੋਕੜ ਗੱਭਣ ਆ, ਜਾਤ ਜੂਤ ਬੜੀ ਚੰਗੀ ਆ। ਇੱਥੋਂ ਮਾਰੀ ਫੇਸ ਤੋਂ ਕੈਮਰਾ, ਫੇਸ ਤੋਂ ਬਾਡੀ ਦੀ ਬਣਤਰ, ਕੱਦ ਚੰਗਾ ਤੇ ਲੇਵੇ ਦਾ ਡਿਜ਼ਾਈਨ ਬੜਾ ਸੋਹਣਾ ਰੱਖਦੀ ਆ ਨਾ।
ਹਾਂ ਜੀ, ਇਹ ਆ ਅਠਾਰਾਂ ਤਰੀਕ ਤੋਂ ਇਹਨੂੰ ਛੇਵਾਂ ਮਹੀਨਾ ਲੱਗ ਜੂਗਾ ਜੀ।
ਤੋਰ ਖੋਲ ਕੇ ਬਾਈ। ਛੇਵਾਂ ਮਹੀਨਾ ਜਿਹੜੀ ਅਠਾਰਾਂ ਆਊਗੀ, ਪੰਜ ਪੂਰੇ ਹੋ ਗਏ।
ਹਾਂ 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 ਛੇਵਾਂ ਲੱਗ ਜੂ ਜੀ।
ਬੱਚਾ ਤਾਂ ਨਹੀਂ ਹੈਗਾ ਨਾਲ?
ਹੈ ਬੱਚਾ ਨਹੀਂ ਹੈਗਾ ਜੀ ਇਹਦੇ ਨਾਲ।
ਆ ਬੱਚਾ ਨਾਲ ਹੈ ਨਹੀਂ। ਜਾਤ ਚੰਗੀ ਆ। ਦੁੱਧ ਕਿੰਨਾ ਹਾਜ਼ਰ ਆ ਹੁਣ?
ਦੁੱਧ ਵੀਰੇ ਆਪਾਂ ਮਾਲਕਾਂ ਤੋਂ ਚੌਦਾਂ ਕਿਲੋ ਮਿਣ ਕੇ ਲੈ ਕੇ ਆਏ ਸੀ, ਬੱਸੀ ਨੇ ਆ ਕੇ ਜੀ ਨਹੀਂ ਲਾਇਆ।
ਠੀਕ ਆ,
ਤਿੰਨ ਚਾਰ ਦਿਨ ਹੋਏ ਨੇ ਆਪਣੇ ਕੋਲੇ ਆਈ ਨੂੰ, ਹੁਣ ਦਸ ਕਿਲੋ ਮਣਿਆ ਕੇ ਦੇ ਦਾਂਗੇ ਆਪਾਂ।
ਠੀਕ ਆ ਜੀ। ਦਸ ਕਿਲੋ ਹੈਗਾ ਟਾਈਮ ਤੋਂ ਟਾਈਮ ਚੋਣ ਵਾਲਾ।
ਹਾਂ, ਜਿੰਨਾ ਟਾਈਮ ਮਰਜ਼ੀ ਚੋਈ ਜਾਵੇ ਬੰਦਾ।
ਆ ਕੱਦ ਆ ਗਿਆ ਫੁੱਲ। ਸੂਆ ਕਿਹੜਾ ਸੂੰਦੀ ਅੱਗੇ?
ਸੂਆ ਦੂਜਾ ਸੂ ਜੀ, ਪਹਿਲਾਂ ਸੂਈ ਹੋਈ ਆ ਇਹ।
ਠੀਕ ਆ ਗੱਲ। ਦੰਦ ਤਾਂ ਨਹੀਂ ਦੇਖੇ ਦੇ ਫਿਰ?
ਨਹੀਂ, ਦੰਦ ਨਹੀਂ ਇਹਦੇ ਦੇਖੇ ਜੀ।
ਹੋ ਸਕਦਾ ਦੰਦਾਂ 'ਚ ਹੀ ਹੋਵੇ ਆ, ਹੋ ਸਕਦਾ ਸੱਜਣੋਂ ਦੰਦਾਂ 'ਚ ਹੀ ਹੋਵੇ, ਪਰ ਸਾਫ ਸੁਥਰੀ ਫੁੱਲ ਆ ਗਈ ਹਰੇਕ ਪੱਖ ਤੋਂ।
ਹੋ ਸਕਦਾ ਜੀ।
ਲੇਵਾ ਰੱਖੂਗੀ ਫਿਕਸ ਫਿਕਸ ਜਾਂ ਕਹਿ ਲਈਏ ਆਪਾਂ, ਟੁੱਟਵਾਂ ਜਾਂ ਨਹੀਂ ਰੱਖਦੇ ਕਿਸੇ ਵੀ ਪੱਖ ਤੋਂ।
ਮੂਹਰੇ ਤਿਆਰ ਹੋਈ ਲੱਖ ਸਵਾ ਲੱਖ ਦੀ ਬੱਸੀ ਆ ਵੀਰੇ ਹੁਣ, ਤਾਂ ਤੈਨੂੰ ਵੀ ਪਤਾ ਹੀ ਆ।
ਤੇ ਅਠਾਰਾਂ ਤੋਂ ਇਹਨੂੰ ਛੇਵਾਂ ਲੱਗ ਜਾਣਾ ਤਕਰੀਬਨ ਤਕਰੀਬਨ ਅਠਾਰਾਂ ਨੂੰ ਪੰਜ ਮਹੀਨਿਆਂ ਦੀ ਪੂਰਿਆਂ ਦੀ ਗੱਭਣ ਹੋ ਜੂਗੀ।
ਹਾਂ ਹਾਂ, ਬਾਕੀ
ਚੈੱਕ ਅਪ ਦਾ ਜਿਹੜਾ ਭਰਾ ਲਊਗਾ, ਮੈਂ ਕਹਿੰਦਾ ਇੱਥੇ ਹੀ ਕਰਾ ਕੇ ਲੈ ਜੇ ਹਨਾ, ਕਿਉਂਕਿ ਬਾਅਦ ਚੋਂ ਗੱਭਣ ਤੋਕੜ ਦੀ ਦਿੱਕਤ ਆ ਜਾਂਦੀ ਆ।
ਉਹ ਕਰਾ ਕੇ ਲੈ ਜਾਵੇ ਜੀ। ਹਾਂ, ਆ ਜਾਂਦੀ ਹੈ ਜੀ।
ਆਲਾ ਕਹਿੰਦਾ ਵੀਹ ਦਿਨ ਨਹੀਂ ਸੂਈ ਯਾਰ, ਮਹੀਨਾ ਉੱਤੇ ਲੈ ਗਈ ਹਨਾ।
ਆਪਣੇ ਕੋਲੋਂ ਬੰਦਾ ਕਰਾ ਕੇ ਲੈ ਕੇ ਜਾਵੇ। ਬਾਕੀ ਲੇਵੇ ਤੇ ਨਾੜਾਂ ਨੂੜਾਂ ਦੇਖੋ ਕਿੰਨੀਆਂ ਚੰਗੀਆਂ ਨੇ।
ਤਾਜੀ ਦਾ ਕਿੰਨਾ ਕੁ ਦੱਸਿਆ?
ਤਾਜੀ ਦਾ ਇਹਨੇ ਪੱਚੀ ਛੱਬੀ ਕਿਲੋ ਦਿੱਤਾ ਜੀ ਵੀਰੇ।
ਠੀਕ ਆ ਗੱਲ।
ਹਾਂ,
ਤੇ ਆ ਜਾ ਫਿਰ ਅਗਲੇ ਨੰਬਰ ਤੇ। ਹੁਣ ਇਹਦੇ ਮਾਰਦੇ, ਇਹ ਗੱਭਣਾ ਆ ਗਈਆਂ ਨਾ।
ਇਹ ਗੱਭਣ ਆ ਗਈ ਜੀ।
ਕਹਿ ਕੇ ਦਿਨ ਕੱਢੂ?
ਇਹ ਲੈ ਜੂ ਜੀ ਹਫਤਾ।
ਤੋਰ ਸੂਆ।
ਸੂਆ ਇਹਦਾ ਦੂਜਾ ਜੀ, ਦੰਦੋਂ ਛੇ ਦੰਦ ਆ ਜੀ।
ਥਣ ਚੰਗਾ ਲੱਗਿਆ ਨਾ।
ਹੈ ਛੇ ਦੰਦ ਆ ਗਈ ਜੀ।
ਛੇ ਦੰਦ ਆ ਗਈ ਆ ਦੰਦਾਂ 'ਚ ਬਾਈ ਕਹਿੰਦਾ ਛੇ ਦੰਦ, ਤੇ ਥਣ ਥੁਣ ਚੰਗਾ ਲੱਗਿਆ ਨਾ।
ਥਣ ਥੁਣ ਪੂਰਾ ਵਧੀਆ ਲੱਗਿਆ ਹੋਇਆ ਜੀ। ਬਾਕੀ ਉਹ ਵੀ ਬੱਸੀ ਬੱਟੇ ਵਰਗੀ ਪਈ ਆ, ਕੋਈ ਐ ਨਹੀਂ ਹੈਗਾ ਲਿੱਸੀ ਲਾਮ।
ਆ ਮਜ਼ਬੂਤ ਆ ਗਈ ਫੁੱਲ, ਮੌਸਮ ਚੱਲਣ ਵਾਲੀ ਆ, ਜਿੱਦਾਂ ਦਾ ਅੱਗੇ ਮੌਸਮ ਆ ਰਿਹਾ ਗਰਮੀ ਦਾ, ਗਰਮੀ ਚੱਲਣ ਵਾਲੀਆਂ ਗਾਵਾਂ ਨੇ। ਨੰਬਰ ਇਹਦਾ ਆ ਗਿਆ ਸੱਜਣੋ ਪੰਜਵਾਂ। ਨੰਬਰ ਮੁਤਾਬਕ ਬਾਈ ਨਾਲ ਗੱਲਬਾਤ ਕਰ ਲਿਓ। ਲੈ ਚੱਲ ਬਾਈ। ਕਿੰਨੇ ਦਿਨ ਕੱਢ ਦੂ ਘੱਟ ਤੋਂ ਘੱਟ?
ਦਿਨ ਹਫਤਾ ਆਰਾਮਦਾਰੀ ਨਾਲ ਕੱਢ ਜੂ ਜੀ।
ਇੱਕ ਹਫਤਾ।
ਹਾਂ,
ਕਿੰਨਾ ਕੁ ਦੁੱਧ ਦੱਸਿਆ ਇਹਦਾ ਪਹਿਲਣ ਦਾ?
ਦੁੱਧ ਇਹਦਾ ਪਹਿਲਾਂ ਤਾਂ ਵੀਹ ਕਿਲੋ ਦੱਸਿਆ ਹੋਇਆ ਜੀ ਮਾਲਕਾਂ ਨੇ।
ਠੀਕ ਆ ਗੱਲ।
ਜੇ ਕੋਈ
ਹਫਤਾ ਦਸ ਦਿਨ ਪੈਂਡਿੰਗ ਆ ਨਾ, ਗੱਡੀ ਗੁੱਡੀ ਚੜ ਕੇ ਪਹਿਲਾਂ ਸੂਪੇ ਇੱਕ ਦੋ ਦਿਨ, ਪਰ ਉਹ ਘੱਟ ਤੋਂ ਘੱਟ ਵੀ ਜਿਹੜੇ ਹਿਸਾਬ ਨਾਲ ਥੱਲਿਓਂ ਪੋਲੀ ਲੋਲੀ ਪਈ ਆ, ਹਫਤਾ ਕੱਢ ਦੂਗੀ।
ਹਾਂ, ਹਫਤਾ ਆਰਾਮ ਦੇ ਨਾਲ ਕੱਢੋ ਜੀ।
ਤੇ ਹੁਣ ਆ ਜਾ ਕਰੀ ਅਗਲੇ ਨੰਬਰ ਵਾਲੀ ਤੇ, ਐ ਤੇ ਮਾਰ ਕੈਮਰਾ। ਇਹਦਾ ਸੂਆ
ਇਹਦਾ ਸੂਆ ਵੀ ਦੂਜਾ ਜੀ।
ਦੂਜਾ,
ਹਾਂ, ਇਹ ਦੰਦੋਂ ਜਵਾਨ ਆ ਜੀ।
ਇਹ ਕਿੰਨਾ ਕੁ ਟਾਈਮ ਕੱਢਦੀ ਹੈ?
ਇਹਦੇ ਆਪਾਂ ਨੂੰ ਮਾਲਕਾਂ ਨੇ ਦੱਸਿਆ ਹੈਗਾ ਪੰਦਰਾਂ ਦਿਨ ਬਾਕੀ ਜੀ।
ਤੋਰ ਖੋਲ ਕੇ ਪੰਦਰਾਂ, ਹੋ ਸਕਦਾ ਦੋ ਚਾਰ ਇੱਧਰ ਉੱਧਰ ਵੀ ਕਰਦੇ, ਕਿਉਂਕਿ ਕਈ ਵਾਰੀ ਪਸ਼ੂ ਹੁੰਦਾ ਹਨਾ, ਕੋਈ ਪਸ਼ੂ ਦੋ ਚਾਰ ਦਿਨ ਉੱਤੇ ਲਿਆ ਕੇ ਸੂੰਦਾ, ਕੋਈ ਪਸ਼ੂ ਆਪਾਂ ਕਹਿ ਲਈਏ ਵੀ ਪੂਰੇ ਦਿਨਾਂ ਦੀ ਸੂ ਪਾਉਂਦਾ।
ਹਾਂ, ਇੱਧਰ ਉੱਧਰ ਵੀ ਲਿਜਾ ਸਕਦੇ ਆ ਜੀ।
ਤੇ ਪੰਦਰਾਂ ਬਾਈ ਕਹਿੰਦਾ ਮਾਲਕ ਨੇ ਦੱਸੇ ਨੇ, ਬਾਕੀ ਤੁਸੀਂ ਆਪਦੀ ਜੱਜਮੈਂਟ ਤੋਂ ਹਿਸਾਬ ਲਾ ਲਿਓ, ਕਿਉਂਕਿ ਥੱਲੋਂ ਤਾਂ ਤਕਰੀਬਨ ਤਕਰੀਬਨ ਲੱਗ ਗਈ, ਸਟਾਰਟ ਹੋ ਗਈ, ਥੱਲੋਂ ਤੁਰਪੀ ਬੱਚੀ ਆ ਗਈ ਐਚ ਐਫ ਕ੍ਰੋਸ ਚ। ਦੁੱਧ ਕਿੰਨਾ ਦੱਸਿਆ ਬਾਈ ਇਹਦਾ?
ਦੁੱਧ ਇਹਦਾ ਮਾਲਕਾਂ ਨੇ ਜੀ ਆਪਾਂ ਨੂੰ ਅਠਾਰਾਂ ਕਿਲੋ ਦੱਸਿਆ ਹੈਗਾ ਪਹਿਲਣ ਦਾ ਜੀ।
ਠੀਕ ਆ ਗੱਲ ਪਹਿਲਣ ਦਾ, ਇਸ ਵਾਰੀ ਸੂੰਦੀ ਆ ਦੂਜਾ ਸੂਆ।
ਹਾਂ,
ਦਿਨ ਜਿਵੇਂ ਬਾਈ ਨੇ ਤੁਹਾਨੂੰ ਦੱਸ ਹੀ ਦਿੱਤਾ ਵੀ ਯਾਰ ਪੰਦਰਾਂ ਕਿਹਾ, ਹੋ ਸਕਦਾ ਵੀ ਵੀਹ ਦੇ ਏੜ ਗੇੜ ਵੀ ਲੈ ਜੇ, ਹੋ ਸਕਦਾ ਵੀ ਚੌਦਾਂ ਦਿਨਾਂ ਤੇ ਵੀ ਸੂਪੇ।
ਥਣ ਥੁਣ ਬੱਸੀ ਦਾ ਪੂਰਾ ਵਧੀਆ ਲੱਗਿਆ, ਕੋਈ ਐ ਨਹੀਂ।
ਸਿੰਗਲ ਚਾਰ ਹੀ ਨੇ ਥਣ, ਤਕਰੀਬਨ ਕੱਲਾ ਕੱਲਾ ਹੀ ਲੱਗਿਆ। ਨੰਬਰ ਬੋਲ ਦਿਓ ਜੀ।
ਨੰਬਰ ਬਾਹਠ ਤਿੰਨ ਪਚਾਨਵੇਂ ਜੀ, ਸੈਂਤੀ ਇੱਕ ਪਚਾਨਵੇਂ,
ਹਾਂਜੀ, ਬਾਹਠ ਤਿੰਨ ਸੌ ਪਚਾਨਵੇਂ ਸੈਂਤੀ ਇੱਕ ਸੌ ਪਚਾਨਵੇਂ ਬਾਈ ਦਾ ਨੰਬਰ ਆ, ਪਿੰਡ ਠੂਲੀਵਾਲਾ, ਤਹਿਸੀਲ ਤੇ ਜ਼ਿਲ੍ਹਾ ਬਰਨਾਲਾ।
ਸੈਂਤੀ ਇੱਕ ਸੌ ਪਚਾਨਵੇਂ।
ਰੂਟੀਨ 'ਚ ਇਹ ਸੱਜਣ ਕੋਲ ਗਾਵਾਂ ਰਹਿੰਦੀਆਂ ਤਕਰੀਬਨ ਤਕਰੀਬਨ ਚੌਵੀ ਘੰਟੇ ਅਵੇਲੇਬਲ ਆ, ਜਦੋਂ ਮਰਜ਼ੀ ਬਾਈ ਨਾਲ ਸੰਪਰਕ ਕਰ ਲਿਓ। ਜਿੱਦਾਂ ਦੀ ਆਪਾਂ ਕਹਿ ਲਈਏ ਵੀ ਡਿਮਾਂਡ ਹੋਊਗੀ, ਉੱਦਾਂ ਦੀਆਂ ਗਾਵਾਂ ਬਾਈ ਕਹਿੰਦਾ ਆਪਾਂ ਪਰਚੇਜ ਕਰਾ ਦਾਂਗੇ। ਪਿੰਡ ਠੂਲੀਵਾਲਾ, ਤਹਿਸੀਲ ਤੇ ਜ਼ਿਲ੍ਹਾ ਬਰਨਾਲਾ। ਧੰਨਵਾਦ ਜੀ।